ਜ਼ਿਲ੍ਹਾ ਫਿਰੋਜ਼ਪੁਰ, ਕਸਬਾ ਮਮਦੋਟ, ਪਿੰਡ ਗੰਦੂਆ ਕਿਲਚਾ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਪਰਿਵਾਰਾਂ ਵਿੱਚ ਹੋਈ ਖੂਨੀ ਝੜਪ।
ਇਹ ਸਾਡੇ ਘਰੇ ਆ ਕੇ ਸਾਡੇ ਗਲ ਪਏ ਨੇ, ਸਾਡੇ ਗੇਟ ਤੋਂ ਉੱਤੋਂ ਟੱਪ ਗਏ ਨੇ। ਅਸੀਂ 2 ਵਜੇ ਤੱਕ ਸੁੱਤੇ ਪਏ ਸੀ। ਪਹਿਲਾਂ ਮੇਰੇ ਡੈਡੀ ਨੂੰ ਕੁੱਟਿਆ ਨੇ, ਫਿਰ ਸਾਨੂੰ ਮੰਮੀ ਹੋਰਾਂ ਨੂੰ, ਮੇਰੇ ਦੋ ਭੈਣਾਂ ਤੇ ਮੈਂ, ਸਾਨੂੰ ਚਾਰਾਂ ਨੂੰ ਛਿੱਕ ਤੇ ਬਾਹਰ ਲੈ ਗਏ ਨੇ ਬੂਹੇ। ਸਾਡੇ ਨਾਲ ਜ਼ਬਰਦਸਤੀ ਕਰਦੇ, ਸਾਨੂੰ ਗੱਡੀ 'ਚ ਪਾਉਂਦੇ ਸੀ।
ਦੋਵੇਂ ਸਕੇ ਭਰਾਵਾਂ ਨੇ ਇੱਕ ਦੂਜੇ ਦੇ ਪਰਿਵਾਰਾਂ ਉੱਤੇ ਕੀਤਾ ਤਲਵਾਰਾਂ ਅਤੇ ਗੰਡਾਸਿਆਂ ਦੇ ਨਾਲ ਹਮਲਾ।
ਗੱਲ ਆ ਇਹੋ ਹੀ ਬਸ ਕੁੱਟ ਕੱਟ ਕੇ ਤੇ ਜਦੋਂ ਬੇਹੋਸ਼ ਹੋ ਗਏ ਨਾਲੇ ਛੱਡ ਕੇ ਤੇ ਨਿਕਲ ਗਏ ਦਵਾ ਦਵਾ। ਹਥਿਆਰ ਕਿਸੇ ਕੋਲ ਗੜਾਸੀ, ਕਾਪੇ, ਸੋਟੇ।
ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਗੰਦੂਆ ਕਿਲਚਾ 'ਚ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਦੋ ਸਕੇ ਭਰਾਵਾਂ ਵਿੱਚ ਇੱਕ ਦੂਜੇ ਦੇ ਪਰਿਵਾਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਤੇ ਦੋਹਾਂ ਪਰਿਵਾਰਾਂ ਦੇ ਹੁਣ ਪੰਜ ਲੋਕ ਹਸਪਤਾਲ ਵਿੱਚ ਜੇਰੇ ਇਲਾਜ ਨੇ। ਜਾਣਕਾਰੀ ਅਨੁਸਾਰ ਦਰਸ਼ਨ ਸਿੰਘ, ਜੋ ਕਿ ਪਿੰਡ ਗੰਦੂਆ ਕਲਚਾ ਦਾ ਰਹਿਣ ਵਾਲਾ ਹੈ, ਉਸ ਦੀ ਮਾਤਾ ਨੇ ਉਸ ਦੇ ਬੇਟੇ ਸੁਰਜੀਤ ਸਿੰਘ ਨਾਮ ਜ਼ਮੀਨ ਦਾ ਟੁਕੜਾ ਜੋ ਉਸ ਦੇ ਹਿੱਸੇ ਆਉਂਦਾ ਸੀ ਉਹ ਕਰਵਾ ਦਿੱਤਾ, ਪਰ ਮਾਤਾ ਦਾ ਦੂਜਾ ਪੁੱਤਰ ਮੇਜਰ ਸਿੰਘ ਚਾਹੁੰਦਾ ਸੀ ਕਿ ਉਸ ਦੀ ਮਾਤਾ ਦੀ ਜ਼ਮੀਨ ਦਾ ਟੁਕੜਾ ਉਸ ਦੇ ਬੇਟੇ ਰਵੀ ਨਾਮ ਕਰਵਾਇਆ ਜਾਵੇ। ਇਸੇ ਗੱਲ ਨੂੰ ਲੈ ਕੇ ਦੋਵੇਂ ਪਰਿਵਾਰਾਂ ਵਿੱਚ ਦੁਸ਼ਮਣੀ ਪੈ ਗਈ ਅਤੇ ਮਾਮਲਾ ਪਹਿਲਾਂ ਕੋਰਟ ਕਚਹਿਰੀ ਤੱਕ ਪਹੁੰਚਿਆ ਤੇ ਜਦ ਇਸ ਤੋਂ ਵੀ ਦੋਨਾਂ ਪਰਿਵਾਰਾਂ ਦਾ ਹੱਲ ਨਾ ਹੋਇਆ ਤਾਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਤੇ ਪਹਿਲਾਂ ਮੇਜਰ ਸਿੰਘ ਵੱਲੋਂ ਆਪਣੇ ਸਗੇ ਭਰਾ ਦਰਸ਼ਨ ਸਿੰਘ ਦੀ ਬਜ਼ੁਰਗ ਮਾਂ ਦੇ ਘਰ ਤੇ ਹਮਲਾ ਕੀਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਬਜ਼ੁਰਗ ਮਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ। ਪੋਤੇ ਦੀ ਪਤਨੀ ਦੇ ਵੀ ਕੱਪੜੇ ਫਾੜੇ ਗਏ, ਬੇਇੱਜ਼ਤ ਕੀਤਾ ਗਿਆ ਤੇ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਬਜ਼ੁਰਗ ਮਾਤਾ ਤੇ ਵੀ ਸਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਕਈ ਵਾਰ ਕੀਤੇ ਗਏ ਤੇ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਦਾਖਲ ਵੀ ਕਰਵਾਇਆ ਗਿਆ।
ਗੱਲਬਾਤ ਕੋਈ ਨਹੀਂ, ਪਹਿਲਾਂ ਕਿਤੇ ਮੁੰਡਾ ਮੁੰਡਾ ਬੋਲਿਆ ਇਹਦੇ ਨਾਲ ਤੇ ਵੱਡੇ ਭਰਾ ਦੇ ਮੁੰਡੇ ਨਾਲ, ਤੇ ਇੱਥੋਂ ਸਾਡਾ ਪੈਲੀ ਦਾ ਰੌਲਾ ਸੀ, ਕੇਸ ਕੂਸ ਚੱਲਦਾ ਸੀ, ਅੱਜ ਤਰੀਕ ਸੀ ਤੇ ਅਸੀਂ ਤਾਂ ਘਰੇ ਸੁੱਤੇ ਪਏ।
ਕਿਹਦੇ ਨਾਲ? ਹੂੰ ਹੂੰ।
ਰਾਤ 2:30 ਵਜੇ ਦੀ ਗੱਲ ਆ।
ਹੂੰ।
2:30 ਵਜੇ ਬੰਦੇ ਬੰਦੇ ਲਿਆ ਕੇ ਤੇ ਕੁੜੀਆਂ ਦੇ ਤੇ ਮੇਰੇ ਗਲ ਪੈ ਗਿਆ, ਗੁੜ ਗੇਟ ਗੁੱਟ ਕੁੱਟਣ ਲੱਗ ਪਏ। ਬਾਰੀ ਖੋਲ੍ਹੀ ਤੇ ਉਹ ਮੈਨੂੰ ਚੁੱਕ ਕੇ ਤੇ ਕੁੜੀਆਂ ਨੂੰ ਬਾਹਰ ਖਿੱਚ ਕੇ ਤੇ ਲੈ ਸਾਡੇ ਸੱਟਾਂ ਲਾਉਣ ਲੱਗ।
ਕਿਹਦਾ ਵੱਲੋਂ ਕੁੱਟਿਆ ਗਿਆ, ਕੌਣ?
ਦਰਸ਼ਨ ਸੀ ਤੇ ਉਹਦੇ ਮੁੰਡੇ ਸੀ ਤਿੰਨ ਤੇ ਹੋਰ ਬੰਦੇ ਬਾਹਰੋਂ ਮੰਗਵਾਏ ਸੀ।
ਕੀ ਲੱਗਦਾ ਇਹ ਤੁਹਾਨੂੰ?
ਮੇਰਾ ਵੱਡਾ ਭਰਾ ਹੈ।
ਵੱਡਾ ਭਰਾ ਹੈ?
ਹਾਂ।
ਤੇ ਕੀ ਗੱਲਬਾਤ ਹੋਈ?
ਗੱਲ ਆ ਇਹੋ ਹੀ ਬਸ ਕੁੱਟ ਕੱਟ ਕੇ ਤੇ ਜਦੋਂ ਬੇਹੋਸ਼ ਹੋ ਗਏ ਨਾਲੇ ਛੱਡ ਕੇ ਤੇ ਨਿਕਲ ਗਏ ਦਵਾ ਦਵਾ। ਸਾਨੂੰ ਤਾਂ ਸੁਰ ਸਮਝ ਕੋਈ ਨਹੀਂ ਤੇ ਮੁੰਡਾ ਮੇਰਾ ਬਾਹਰ ਗਿਆ ਸੀ ਦੂਜੇ ਭਰਾ ਕੋਲ, ਉਹਨੂੰ ਘੱਲਿਆ ਸੀ ਉੱਧਰ ਵੀ ਚੱਲ, ਉਹ ਤਾਂ ਉੱਥੇ ਹੀ ਹੈਗਾ ਸੀ। ਸਾਨੂੰ ਤਾਂ ਪਤਾ ਹੀ ਸੀ ਨਹੀਂ ਇਸ ਗੱਲ ਦਾ ਵੀ ਇਹ ਸਾਡੇ ਗਲ ਪੈਣਾ ਜੇ ਕਿਸੇ।
ਕਿੰਨੇ ਬੰਦੇ?
15-16 ਜਣੇ ਹੈਗੇ ਸੀ। ਹਥਿਆਰ ਕਿਸੇ ਕੋਲ ਗੜਾਸੀ, ਕਾਪੇ, ਸੋਟੇ। ਹਾਂ, ਪਰਿਵਾਰ ਤੇ ਬੱਚਿਆਂ ਤਿੰਨਾਂ ਤੇ, ਮੇਰੇ ਤਿੰਨ ਕੁੜੀਆਂ ਨੇ।
ਤੁਹਾਡੇ ਨਾਲ ਕੁੱਟਮਾਰ ਹੋ ਗਈ?
ਜ਼ਮੀਨ ਇਹਨਾਂ ਵੇਚਤੀ ਜਿਹੜੀ ਸਾਡੀ ਰੌਲੇ ਵਾਲੀ ਚੱਲਦੀ, ਕੇਸ ਚੱਲਦਾ ਪਿਆ। ਇਹਨਾਂ ਪਾਸੇ ਜਾ ਕੇ ਪੈਲੀ ਵੇਚਤੀ ਹੈ।
ਹੋਰ?
ਹਾਂਜੀ, ਕਾਰਵਾਈ ਹੋਵੇ, ਸਾਡੇ ਨਾਲ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ।
ਅਸੀਂ ਗੰਦੂ ਕਿਲਚੇ ਦੇ ਰਹਿਣ ਵਾਲੇ। ਘਰ ਵਾਲੇ ਦਾ ਨਾਮ ਸੁਰਜੀਤ ਸਿੰਘ ਹੈ।
ਉਹਦੇ ਨਾਲ ਵਿਆਹ ਹੈ?
ਹਾਂਜੀ।
ਕਿੰਨੀ ਦੇਰ ਹੋ ਗਈ ਵਿਆਹ?
ਵਿਆਹ ਹੋ ਗਏ ਨੇ 2.75-4 ਸਾਲ।
ਤੇ ਕੀ ਗੱਲਬਾਤ ਹੋਈ ਜਿਹੜੀ?
ਗੱਲਬਾਤ ਸਾਡਾ ਜ਼ਮੀਨ ਦਾ ਝਗੜਾ ਸੀ। ਸਾਡੇ ਗੁਆਂਢੀਆਂ, ਸਾਡੇ ਮੇਰੇ ਚਾਚਾ ਸਹੁਰਾ ਹੀ ਲੱਗਦਾ ਹੈ, ਉਹਨਾਂ ਦਾ ਮੁੰਡਾ ਤੇ ਉਹ ਆਪ ਸਾਰੇ ਪਰਿਵਾਰ ਹੀ ਸਾਡੇ ਘਰੇ ਆ ਕੇ ਸਾਡੇ ਗਲ ਪਏ ਨੇ ਸੀ। ਮੇਰੀ ਸੱਸ ਤੇ ਅਸੀਂ ਦੋਨੇ ਘਰੇ ਗਈਆਂ ਸੀ, ਰੋਟੀ ਖਾਂਦੀਆਂ ਪਈਆਂ ਸੀ। ਸਾਡੇ ਆ ਕੇ ਉਹ ਵਡੇਰੇ ਮੇਰੀ ਸੱਸ ਨੂੰ ਵੀ ਰੇਹੜੀ ਫਿਰੇ ਨੇ, ਲੱਤਾਂ ਮਾਰੀਆਂ ਨੇ, ਪੇਟ ਵਿੱਚ ਵੀ ਉਹਨੂੰ ਕਿਰਪਾਨ ਮਾਰੀ ਨੇ, ਮੇਰੇ ਵੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ। ਮੈਂ ਜਦੋਂ ਭੱਜਣ ਲੱਗੀ ਤੇ ਫਿਰ ਮੈਨੂੰ ਉਹਨਾਂ ਦੀ ਜਿਹੜੀਆਂ ਕੁੜੀਆਂ ਹੈਗੀਆਂ ਸੀ, ਗੇਟ ਦੇ ਅੱਗੋਂ ਖੜੀਆਂ ਰਹੀਆਂ ਨੇ ਤੇ ਫਿਰ ਉਹ ਮੈਨੂੰ ਖਿੱਚ ਲੈਂਦੀਆਂ ਸੀ। ਸਾਡਾ ਸਾਰਾ ਕੁਛ ਘਰੋਂ ਲੁੱਟ ਕੇ ਲੈ ਗਏ। ਸਾਡੇ ਪੈਸੇ ਵੀ ਹੈਗੇ ਸੀ ਔਰ ਸੋਨਾ ਵੀ ਹੈਗਾ ਸੀ, ਗਹਿਣੇ ਗੁਣੇ ਵੀ ਹੈਗੇ ਸੀ, ਸਾਰਾ ਕੁਛ।
ਪੈਸੇ?
ਸਾਡੀ LCD ਵੀ ਲਾਹ ਕੇ ਲੈ ਗਏ ਨੇ ਸਾਡੇ ਘਰੋਂ। ਕੋਈ ਮੇਜਰ ਸਿੰਘ ਦਾ ਮੁੰਡਾ ਤੇ ਉਹਨਾਂ ਦੇ ਸਾਰਾ ਪਰਿਵਾਰ ਸਾਡਾ ਹੋਰ ਵੀ ਸਾਰਾ।
ਤੁਹਾਡੇ ਚਾਚਾ ਸਹੁਰਾ ਦੇ?
ਹਾਂਜੀ। ਜ਼ਮੀਨ ਮਾਤਾ ਦੇ ਹੁਣ ਕੋਈ ਨਹੀਂ ਰਹਿ ਗਈ, ਉਹ ਅਸੀਂ ਜਿਹੜੀ ਹੈਗੀ ਸੀ ਹੁਣ ਜਮਾਂ ਨਹੀਂ ਰਹਿ ਗਈ, ਉਹ ਉਹਨੇ ਮਾਤਾ ਨੇ ਵੇਚ ਦਿੱਤੀ, ਇਸ ਕਰਕੇ ਉਹਨਾਂ ਨੇ ਝਗੜਾ ਕੀਤਾ ਸੀ।
ਕਿੰਨੀ ਕੁ ਰਹਿ ਗਈ? ਤੁਹਾਡੇ ਨਾਂ ਤੇ ਕਰਵਾਈ ਨਹੀਂ ਮਾਤਾ?
ਹਾਂ, ਸਾਡੇ ਨਾਮ ਦਵਾੜਾ ਹੀ ਕਰਵਾਈ ਸੀ। ਹੁਣ ਸਾਡੇ ਘਰ ਦੀ ਥਾਂ ਤੇ ਕਬਜ਼ਾ ਕੀਤੀ ਰੱਖਣ, ਸਾਰੀ ਰਾਤ ਉੱਥੇ ਹੀ ਰਹੇ ਨੇ। ਸਾਡੀ ਮੰਗ ਹੈ, ਸਾਨੂੰ ਕਾਰਵਾਈ ਇਨਸਾਫ ਚਾਹੀਦਾ।
ਮੇਰਾ ਨਾਮ ਸੋਨੀ, ਅਸੀਂ ਗੰਦੂ ਕੁਲਚਾ ਦੇ ਰਹਿਣ ਵਾਲੇ ਹਾਂ।
ਹੂੰ
ਰਾਤ ਨੂੰ 2 ਵਜੇ ਗੁੰਡੇ ਇਹਨਾਂ ਪਵਾਏ ਨੇ। ਮੇਰਾ ਤਾਇਆ ਸਿੰਘ ਹੈਗਾ ਸੀ ਸੁਰਜੀਤ ਸਿੰਘ, ਮੇਰੇ ਤਾਏ ਦਾ ਮੁੰਡਾ ਹਰਭਜਨ ਸਿੰਘ, ਮੇਰੇ ਤਾਏ ਦਾ ਮੁੰਡਾ ਸਤਪਾਲ ਸਿੰਘ, ਮੇਰੇ ਤਾਏ ਦਾ ਮੁੰਡਾ।
ਹੂੰ
ਇਹ ਸਾਡੇ ਘਰੇ ਆ ਕੇ ਸਾਡੇ ਗਲ ਪਏ ਨੇ, ਸਾਡੇ ਗੇਟ ਤੋਂ ਉੱਤੋਂ ਟੱਪ ਗਏ ਨੇ। ਅਸੀਂ 2 ਵਜੇ ਤੱਕ ਸੁੱਤੇ ਪਏ ਸੀ, ਸਾਨੂੰ ਨਹੀਂ ਪਤਾ ਸੀ। ਪਹਿਲਾਂ ਮੇਰੇ ਡੈਡੀ ਨੂੰ ਕੁੱਟਿਆ ਨੇ, ਫਿਰ ਸਾਨੂੰ ਮੰਮੀ ਹੋਰਾਂ ਨੂੰ, ਮੇਰੇ ਦੋ ਭੈਣਾਂ ਤੇ ਮੈਂ, ਸਾਨੂੰ ਚਾਰਾਂ ਨੂੰ ਛਿੱਕ ਤੇ ਬਾਹਰ ਲੈ ਗਏ ਨੇ ਬੂਹੇ। ਸਾਡੇ ਨਾਲ ਜ਼ਬਰਦਸਤੀ ਕਰਦੇ, ਸਾਨੂੰ ਗੱਡੀ 'ਚ ਪਾਉਂਦੇ ਸੀ।
ਹੂੰ
ਤੇ ਹੁਣ ਵੀ ਸਾਨੂੰ ਕਹਿੰਦੇ ਨੇ, ਅਸੀਂ ਹੁਣ ਕਹਿੰਦੇ ਨੇ ਤੇਰੇ ਵੀਰੇ ਨੂੰ ਮਾਰ ਦੇਣਾ। ਸਾਡਾ ਇੱਕੋ ਇੱਕੋ ਭਰਾ ਏ। ਇਹ ਕਹਿੰਦੇ ਨੇ ਅਸੀਂ ਮਾਰ ਕੇ ਬਦਲਾ ਲੈਣਾ, ਤੁਹਾਡੇ ਦੋ ਜੀ ਮਾਰਨੇ ਨੇ, ਭਾਵੇਂ 6 ਮਹੀਨਿਆਂ ਨੂੰ ਮਾਰੀਏ, ਭਾਵੇਂ ਸਾਲ ਨੂੰ ਮਾਰੀਏ, ਭਾਵੇਂ 2 ਮਹੀਨਿਆਂ ਨੂੰ ਮਾਰੀਏ।
ਹੂੰ। ਕੀ ਕਾਰਨ? ਕੀ ਕਾਰਨ, ਕੀ ਵਜ੍ਹਾ ਕੀ?
ਇਹ ਸਾਡਾ ਪੈਲੀ ਦਾ ਰੌਲਾ ਏ। ਪੈਲੀ ਮੇਰੇ ਦਾਦੇ ਨੇ ਮੇਰੇ ਬ੍ਰਦਰ ਨੂੰ ਰੱਖਿਆ ਸੀ, ਮੇਰੇ ਦਾਦਾ ਕਰਾ ਕੇ ਗਿਆ ਸੀ। ਇਹਨਾਂ ਰਸੀਦਨਾਮਾ ਤੜਵਾ ਲਿਆ ਪੈਸੇ ਦੇ ਕੇ, 2 ਨੰਬਰ 'ਚ ਨਾ ਤੜਵਾਈ ਏ ਪੈਲੀ, ਉਹ ਇਹਨਾਂ ਅਗਾਂਹ ਵੇਚੀ ਏ।
ਹੂੰ
ਇਹੋ ਸਾਡਾ ਰੌਲਾ ਸੀ।
ਹੂੰ।
ਤੇ ਹੁਣ ਅਸੀਂ ਕਿਹਾ, ਅਸੀਂ ਕੇਸ ਲਾਇਆ ਹੋਇਆ ਏ। ਅਸੀਂ ਇਹੋ ਕਿਹਾ ਜਦੋਂ ਕੇਸ ਨਿਬੜ ਗਿਆ ਅਸੀਂ ਆਪੇ ਅਸੀਂ ਵਾਹ ਲਾਉਂਦੇ, ਜੇ ਤੁਹਾਡੇ ਹੱਕ 'ਚ ਹੋ ਗਿਆ ਤੁਸੀਂ ਵਾਹੋ, ਜੇ ਸਾਡੇ ਹੱਕ 'ਚ ਹੋ ਗਿਆ ਅਸੀਂ ਵਾਹਾਂਗੇ।
ਤੁਹਾਡੇ ਤੇ ਕੀ ਕੀ ਮਾਰ?
ਮੇਰੇ ਸਿਰ ਤੇ ਕਾਪਾ ਮਾਰਿਆ ਨੇ ਇੱਥੇ ਗੰਡਾਸਾ।
ਕਿੰਨੇ ਮਾਰਿਆ? ਕਿੰਨੇ ਫੜਿਆ?
ਕਾਪਾ ਇਹ ਮੇਰੇ ਤਾਏ ਦੇ ਮੁੰਡੇ ਨੇ ਫੜਿਆ ਹੋਇਆ ਸੀ।
ਉਹਨੇ ਮਾਰੀ? ਛੁਡਾਉਣ ਗਏ ਸੀ?
ਹਾਂ, ਤੇ ਮੇਰੇ ਤਾਏ ਨੇ ਪਹਿਲਾਂ ਮੇਰੇ ਹੱਥ ਤੇ ਮਾਰਿਆ ਸੀ ਨਾ, ਮੈਂ ਅੱਗੋਂ ਹੱਥ ਕਰ ਲਿਆ ਸੀ, ਹੱਥ ਤੇ ਵੱਜਾ ਤੇ ਮੇਰੇ ਸਿਰ ਤੇ ਵੱਜ ਗਿਆ ਏ।
ਛੁਡਾਉਣ ਗਏ ਸੀ?
ਮੈਂ ਤੇ ਡੈਡੀ ਨੂੰ ਛਡਾਉਣ ਗਈ ਸੀ ਅੱਗੋਂ। ਮੇਰੇ ਡੈਡੀ ਨੂੰ ਅੱਠ ਬੰਦੇ ਸੀ, ਇਹਨਾਂ ਚਾਰਾਂ ਨੇ ਫੜੀ ਰੱਖਾ ਹੈ ਤੇ ਚਾਰ ਜਣੇ ਬਾਲਿਆਂ ਨਾਲ ਕੁੱਟਦੇ ਰਹੇ ਨੇ। ਬੜਾ ਜ਼ਿਆਦਾ ਬੜੀ ਕੁੱਟ ਮਾਰੀ ਹੈ ਮੇਰੇ ਡੈਡੀ ਨੂੰ। ਮੇਰੇ ਦੋ ਬਾਲੇ ਇੱਥੇ ਵੱਖੀ ਵਿੱਚ ਮਾਰੇ ਨੇ ਨਾ, ਮੇਰੇ ਤਾਏ ਨੇ ਮਾਰੇ ਨੇ, ਦਰਸ਼ਨ ਸਿੰਘ ਨੇ।
ਬੇਰਹਿਮ ਹੋਏ ਮੇਜਰ ਸਿੰਘ ਨੇ ਆਪਣੀ ਮਾਂ ਨੂੰ ਵੀ ਨਹੀਂ ਬਖਸ਼ਿਆ, ਜਿਸ ਦੇ ਢਿੱਡੋਂ ਉਸ ਦੇ ਪੁੱਤ ਨੇ ਜਨਮ ਲਿਆ। ਤਾਂ ਮੇਜਰ ਸਿੰਘ ਤੇ ਉਸ ਦੇ ਸਾਥੀਆਂ ਨੇ ਬਜ਼ੁਰਗ ਲਾਲੋ ਬੀਬੀ ਨੂੰ ਵੀ ਤੇਜ਼ ਹਥਿਆਰਾਂ ਦੇ ਨਾਲ ਕੁੱਟ-ਕੁੱਟ ਕੇ ਜ਼ਖਮੀ ਕਰ ਦਿੱਤਾ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਉਸ ਬਜ਼ੁਰਗ ਔਰਤ ਦਾ ਸਿਰਫ ਇੰਨਾ ਕੁ ਕਸੂਰ ਸੀ ਕਿ ਉਸਨੇ ਆਪਦੇ ਪੁੱਤ ਦੇ ਬੇਟੇ ਰਵੀ ਨਾਮ ਤੇ ਜ਼ਮੀਨ ਦਾ ਹਿੱਸਾ ਨਹੀਂ ਸੀ ਕਰਵਾਇਆ, ਜਿਸ ਤੋਂ ਰੁੱਸੇ ਮੇਜਰ ਸਿੰਘ ਨੇ ਆਪਣੀ ਮਾਂ ਨੂੰ ਵੀ ਨਹੀਂ ਬਖਸ਼ਿਆ ਤੇ ਖੁਦ ਤੇ ਮਾਂ ਨੂੰ ਕੁੱਟਿਆ ਵੀ ਹੈ ਤੇ ਬਦਮਾਸ਼ਾਂ ਕੋਲੋਂ ਵੀ ਕੁਟਵਾਇਆ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਜਲਦੀ ਹੀ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ, ਪਰ ਜਿਸ ਤਰ੍ਹਾਂ ਜ਼ਮੀਨ ਦੇ ਟੁਕੜੇ ਲਈ ਖੂਨ ਹੀ ਆਪਣੇ ਖੂਨ ਦਾ ਪਿਆਸਾ ਹੋਇਆ ਬੈਠਾ ਹੈ ਤੇ ਢਿੱਡੋਂ ਜੰਮਣ ਵਾਲੀ ਮਾਂ ਦੀ ਵੀ ਜਾਨ ਲੈਣ ਤੋਂ ਗੁਰੇਜ਼ ਨਹੀਂ ਕੀਤਾ ਜਾ ਰਿਹਾ, ਤਾਂ ਇਸ ਕਲਯੁੱਗ ਦੁਨੀਆ ਦੇ ਵਿੱਚ ਰਿਸ਼ਤਿਆਂ ਦੀ ਕੀ ਅਹਿਮੀਅਤ ਰਹਿ ਗਈ ਹੈ, ਇਹ ਸਹਿਜਾ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।